ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੰਗਰੇਟਾ ਵਿਰਾਸਤ ਮਿਸ਼ਨ ਪੰਜਾਬ ਦੇ ਸਾਰੇ ਹੀ ਇਸ ਪੇਜ ਨਾਲ ਜੁੜੇ ਮੇਰੇ ਸਾਥੀ, ਪਿਆਰ ਕਰਨ ਵਾਲੇ ਮੇਰੇ ਵੀਰ, ਸਭ ਤੋਂ ਪਹਿਲਾਂ ਆਪਾਂ ਕੱਲ੍ਹ ਵੀ ਲਾਈਵ ਹੋਏ ਸੀਗੇ, ਲੇਕਿਨ ਬਹੁਤ ਸਾਰੀਆਂ ਗੱਲਾਂ ਕਰਨ ਵਾਲੀਆਂ ਰਹਿ ਗਈਆਂ ਸੀ। ਸੋ ਸਾਹਿਬੇ ਕਮਾਲ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਨਾਅਰਾ ਕਰੀਏ ਬੁਲੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਓ ਪੰਜਾਬੀਓ, ਗੱਲਬਾਤ ਕਰਦੇ ਆਂ, ਕਿਉਂਕਿ ਪਿਛਲੇ 3-4 ਦਿਨ ਤੋਂ ਬਹੁਤ ਸਾਰੀਆਂ ਗੱਲਾਂ, ਖਾਸ ਕਰਕੇ ਮਜ਼ਦੂਰ ਵਰਗ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਮੇਰੇ ਮਨ ਦੇ ਵਿੱਚ ਚੱਲ ਰਹੀਆਂ ਨੇ, ਜਿਨ੍ਹਾਂ ਨੂੰ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਪਰ ਮੈਂ ਚਾਹੁੰਦਾ ਕਿ ਜੇਕਰ ਤੁਸੀਂ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੋ ਤਾਂ ਕਿਰਪਾ ਕਰਕੇ ਇਸ ਲਾਈਵ ਦੇ ਵਿੱਚ ਜੁੜਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਸਾਥੀਓ, ਮੈਨੂੰ ਤਾਂ ਦਰਦ ਹੈ, ਮੈਨੂੰ ਇਸ ਗੱਲ ਦਾ ਦਰਦ ਹੈ ਕਿ ਸਾਡੀ ਪੰਜਾਬ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ ਤੁਹਾਨੂੰ 1.75 ਸਾਲਾਂ ਦੇ ਵਿੱਚ, ਕਿਉਂਕਿ ਸਭ ਤੋਂ ਜ਼ਿਆਦਾ ਜੇ ਮੈਂ ਗੱਲ ਕਰਾਂ, ਸਭ ਤੋਂ ਜ਼ਿਆਦਾ ਵੋਟਾਂ ਮੇਰੇ ਸਮਾਜ ਨੇ ਪਾਈਆਂ। ਮੇਰੇ ਸਮਾਜ ਦੇ ਲੋਕ ਸਭ ਤੋਂ ਜ਼ਿਆਦਾ ਬਦਲਾਅ ਕਹਿੰਦੇ ਸੀ ਕਿ ਬਦਲਾਅ ਹੋ ਜੇ, ਬਦਲਾਅ ਹੋ ਜੇ, ਬਦਲਾਅ ਹੋ ਜੇ। ਬਦਲਾਅ ਹੋ ਗਿਆ, ਲੇਕਿਨ ਮੈਂ ਆਪ ਜੀ ਨਾਲ ਗੱਲ ਸਾਂਝੀ ਕਰਨੀ ਚਾਹੁੰਦਾ, ਬਦਲਾਅ ਹੋਇਆ ਕੀ ਹੈ? ਬਦਲਾਅ ਇਹ ਹੋਇਆ ਕਿ ਤੁਹਾਨੂੰ 1.75 ਸਾਲ ਦੇ ਵਿੱਚ ਉਹਨਾਂ ਨੇ ਦੋ ਗਿਫਟ ਬਹੁਤ ਵਧੀਆ ਦਿੱਤੇ ਆ। ਦਿੱਤੇ ਤਾਂ ਹੋਰ ਵੀ ਬਹੁਤ ਸਾਰੇ ਆ, ਪਰ ਦੋ ਗਿਫਟ ਤੁਹਾਨੂੰ ਬਹੁਤ ਘੈਂਟ ਦਿੱਤੇ। ਪਹਿਲਾ ਗਿਫਟ ਤੁਹਾਨੂੰ ਜਿਹੜੀ ਰਾਸ਼ਨ ਕਾਰਡਾਂ ਦੇ ਉੱਤੇ ਘੱਟ ਰੇਟ ਦੇ ਉੱਤੇ ਕਣਕ ਮਿਲਦੀ ਸੀ, ਤੁਹਾਡੇ ਰਾਸ਼ਨ ਕਾਰਡ ਕੱਟਤੇ, ਇਹ ਤੁਹਾਨੂੰ ਗਿਫਟ ਦਿੱਤਾ ਹੈ। ਔਰ ਹੁਣ ਸਾਈਡ ਹੀ ਨਹੀਂ ਖੋਲ੍ਹ ਰਿਹਾ। ਮਜ਼ਦੂਰਾਂ ਦੀ ਇੰਨੀ ਕੁ ਜ਼ਿਆਦਾ ਮਜ਼ਦੂਰਾਂ ਤੋਂ ਨਫ਼ਰਤ ਹੈ ਪੰਜਾਬ ਦੀ ਮਾਨ ਸਰਕਾਰ ਨੂੰ। ਸਭ ਤੋਂ ਜ਼ਿਆਦਾ ਵੋਟਾਂ ਪੰਜਾਬ ਦੇ ਵਿੱਚੋਂ ਜੇਕਰ ਕਿਸੇ ਨੇ ਬਦਲਾਅ ਲਿਆਉਣ ਦੀ ਗੱਲ ਕੀਤੀ ਤਾਂ ਮਜ਼ਦੂਰ ਵਰਗ ਨੇ ਕੀਤੀ।
ਤੇ ਉਸੇ ਮਜ਼ਦੂਰ ਵਰਗ ਨੂੰ ਇਹ ਭਗਵੰਤ ਮਾਨ ਨੇ ਪਹਿਲਾ ਤੋਹਫਾ ਦਿੱਤਾ ਰਾਸ਼ਨ ਕਾਰਡ ਕੱਟ ਕੇ, ਦੂਸਰਾ ਤੋਹਫਾ ਦਿੱਤਾ ਸਾਡੇ ਜੋ ਐਸਸੀ ਕਮਿਸ਼ਨਰ ਬਣਿਆ ਹੋਇਆ ਸੀ, ਐਸਸੀ ਐਸਟੀ ਕਮਿਸ਼ਨ ਬਣਿਆ ਸੀ, ਉਹਦੇ ਮੈਂਬਰਾਂ ਨੂੰ ਘਟਾ ਕੇ ਮਤਾ ਪਾਸ ਕਰਕੇ, ਮਤਾ ਪਾਸ ਕੀਤਾ ਵਿਧਾਨ ਸਭਾ 'ਚ ਔਰ 10 ਮੈਂਬਰਾਂ ਤੋਂ ਘਟਾ ਕੇ 5 ਮੈਂਬਰ ਕੀਤੇ ਤੇ ਪੰਜਾਂ ਦੇ ਵਿੱਚੋਂ ਵੀ 4 ਹਟਾਤੇ, ਇੱਕ ਮੈਂਬਰ ਰਹਿ ਗਿਆ ਔਰ ਜਿਹੜਾ ਚੇਅਰਮੈਨ ਲਾਇਆ, ਮੈਂ ਪਹਿਲਾਂ ਵੀ ਇਸ ਦੇ ਉੱਤੇ ਗੱਲ ਕਰ ਚੁੱਕਿਆ। ਦੂਸਰਾ ਗਿਫਟ ਇਹ ਸੀ ਤੁਹਾਡਾ। ਤੀਸਰਾ ਗਿਫਟ ਜਿਹੜਾ ਹੁਣ ਦਿੱਤਾ ਹੈ, ਮਜ਼ਦੂਰਾਂ ਨੂੰ 8 ਘੰਟੇ ਕੰਮ ਕਰਨ ਦਾ ਟਾਈਮ ਸੀ ਤੇ ਸਾਥੀਓ, ਆਪ ਜੀ ਨੂੰ ਦੱਸਦੇ ਹੋਏ ਮੈਨੂੰ ਦੁੱਖ ਹੋ ਰਿਹਾ ਕਿ ਪਰਸੋਂ ਕਿਰਤੀ ਵਿਭਾਗ ਕੋਲੇ ਨੋਟੀਫਿਕੇਸ਼ਨ ਆ ਗਿਆ ਕਿ ਹੁਣ ਮਜ਼ਦੂਰ 12 ਘੰਟੇ ਕੰਮ ਕਰਨਗੇ। ਚੁੰਡੀ ਵੱਢਣ ਦਾ ਕੰਮ ਕੀਤਾ, ਪਹਿਲਾਂ ਫੈਕਟਰੀਆਂ ਦੇ ਵਿੱਚ ਲਾਗੂ ਕੀਤਾ ਇਹ ਕੰਮ ਕਿ ਜਿਹੜੇ ਫੈਕਟਰੀਆਂ ਦੇ ਵਿੱਚ ਕੰਮ ਇਹ ਕਰਦੇ ਆ ਕੰਮ, ਉਹਨਾਂ ਤੋਂ 12 ਘੰਟੇ ਕੰਮ ਲਿਆ ਜਾਵੇਗਾ। ਫਿਰ ਜਿਹੜਾ ਨਰੇਗਾ ਵਾਲੇ ਮੇਰੇ ਮਜ਼ਦੂਰ ਸਾਥੀ ਹੈ, 8 ਘੰਟਿਆਂ ਦੀ ਥਾਂ ਤੇ ਹੁਣ 12 ਘੰਟੇ ਕੰਮ ਲਿਆ ਜਾਊਗਾ। ਪਰ ਮੈਂ ਹੈਰਾਨ ਹੈ, ਸਾਡੇ ਜੋ ਖੇਤ ਦੇ ਵਿੱਚ ਕੰਮ ਕਰਦੇ ਆ ਮਜ਼ਦੂਰ, ਉਹਨਾਂ ਤੋਂ 12 ਘੰਟੇ ਕੰਮ ਲਿਆ ਜਾਊਗਾ। ਸਾਥੀਓ, ਇਹ ਮੈਂ ਆਪ ਜੀ ਨੂੰ ਕਿਉਂ ਦੱਸ ਰਿਹਾ ਹਾਂ? ਕਿਉਂਕਿ ਇਹ 12 ਘੰਟੇ ਕੰਮ ਕਰਨ ਦਾ ਮਤਲਬ ਕੀ ਹੈ? ਮੇਰਾ ਮਜ਼ਦੂਰ ਗਰੀਬ 8 ਘੰਟੇ ਕੰਮ ਕਰਕੇ ਟੁੱਟ ਜਾਂਦਾ ਸੀ, ਕਿਉਂਕਿ ਸਰੀਰ ਨਾਲ ਕੰਮ ਕਰਨਾ, 8 ਘੰਟੇ ਕੰਮ ਕਰਕੇ ਮਿੱਟੀ ਚੁੱਕਣੀ, 8 ਘੰਟੇ ਬੱਠਲ ਚੱਕਣੇ, ਕਹੀ ਚਲਾਉਣੀ, ਬਹੁਤ ਸਾਰੇ ਕੰਮ ਫੈਕਟਰੀ ਦੇ ਵਿੱਚ ਕਰਨੇ, ਤਾਂ 8 ਘੰਟਿਆਂ ਦੇ ਵਿੱਚ ਮੇਰੇ ਮਜ਼ਦੂਰ ਗਰੀਬ ਦਾ ਹਾਲ ਬਹੁਤ ਮਾੜਾ ਹੋ ਜਾਂਦਾ ਸੀ। ਦੇਖੋ, ਘੰਟੇ ਵਧਾਤੇ ਐ, ਪਰ ਸਾਡਾ ਡੀਸੀ ਰੇਟ ਨਹੀਂ ਵਧਾਇਆ। ਅਸੀਂ ਲੜਾਈ ਲੜ ਰਹੇ ਹਾਂ ਕਿ ਸਾਡਾ ਡੀਸੀ ਰੇਟ ਵਧਾਇਆ ਜਾਵੇ। ਸਾਡਾ ਡੀਸੀ ਰੇਟ ਨਹੀਂ ਵਧਾਇਆ ਜਾ ਰਿਹਾ, ਪਰ ਸਾਡਾ ਘੰਟੇ ਵਧਾਤੇ। ਅਗਰ ਡੀਸੀ ਤੁਸੀਂ ਘੰਟੇ ਵਧਾਏ ਐ, ਜਾਂ ਤਾਂ ਪ੍ਰਤੀ ਘੰਟਾ ਕੰਮ ਕਰੋ, ਤੁਸੀਂ ਸਾਨੂੰ 50 ਰੁਪਏ ਪ੍ਰਤੀ ਘੰਟਾ ਕੰਮ ਦਿਓ, ਸਾਨੂੰ 100 ਰੁਪਈਆ ਪ੍ਰਤੀ ਘੰਟਾ। ਦੇਖੋ, ਅਗਰ ਤੁਸੀਂ ਫੋਰਨ ਵਾਲੀ ਪਾਲਿਸੀ, ਫੋਰਨ ਵਾਲਾ ਕਾਨੂੰਨ, ਲੇਬਰ ਐਕਟ ਲੈ ਕੇ ਆਉਣਾ ਚਾਹੁੰਦੇ ਹੋ, ਤਾਂ ਫਿਰ ਲੇਬਰ ਐਕਟ ਦੇ ਵਿੱਚ ਇੱਕ ਵਾਧਾ ਵੀ ਕਰੋ ਨਾ, ਡੀਸੀ ਰੇਟ ਦਾ ਵਾਧਾ ਕਰੋ। ਸਾਡੀ ਮਜ਼ਦੂਰ ਦੀ ਜਿਹੜੀ ਮਜ਼ਦੂਰੀ ਹੈ, ਉਹ ਘੱਟੋ ਘੱਟ ਅੱਜ ਦੀ ਮਹਿੰਗਾਈ ਦੇ ਹਿਸਾਬ ਨਾਲ 700 ਤੋਂ ਲੈ ਕੇ 1000 ਰੁਪਈਆ ਹੋਣੀ ਚਾਹੀਦੀ ਹੈ। ਉਹ ਤਾਂ ਵਧਾਈ ਨਹੀਂ ਤੇ ਕੰਮ ਦਾ ਸਮਾਂ ਵਧਾਤਾ। ਸਿੱਧਣ ਸਿੱਧਾ ਸਾਥੀਓ, ਸਾਡੇ ਗਰੀਬ ਵਰਗ ਨੂੰ ਤੋੜਨ ਦਾ, ਲੁੱਟਣ ਦਾ, ਕੁੱਟਣ ਦਾ ਕੰਮ ਕੀਤਾ ਗਿਆ ਹੈ। ਸਿੱਧੀਆਂ ਡਾਂਗਾਂ ਚੱਕ ਕੇ ਨਹੀਂ ਕੁੱਟਿਆ ਗਿਆ। ਹੁਣ ਮੇਰੇ ਜਿਹੜੇ ਕੱਚੇ ਮੁਲਾਜ਼ਮ ਸਾਥੀ ਹੈ, ਚਾਹੇ ਉਹ ਬਿਜਲੀ ਬੋਰਡ 'ਚ ਹੈ, ਚਾਹੇ ਉਹ ਮਾਸਟਰ ਹੈ, ਚਾਹੇ ਉਹ ਜਿਸ ਮਰਜ਼ੀ ਮਹਿਕਮੇ 'ਚ ਹੈ, ਉਹਨਾਂ ਤੋਂ ਵੀ 12 ਘੰਟੇ ਕੰਮ ਲਿਆ ਜਾਵੇਗਾ।
ਸੋ ਮੈਂ ਇਸ ਜਥੇਬੰਦੀ ਦਾ ਪ੍ਰਧਾਨ ਹੋਣ ਦੇ ਨਾਤੇ ਜੋ ਨਵਾਂ ਲੇਬਰ ਐਕਟ ਪੰਜਾਬ ਦੀ ਮੌਜੂਦਾ ਸਰਕਾਰ ਨੇ ਲਾਗੂ ਕੀਤਾ, ਉਹਦੀ ਘੋਰ ਨਿੰਦਿਆ ਕਰਦਾ ਤੇ ਪੰਜਾਬ ਸਰਕਾਰ ਨੂੰ ਅਪੀਲ ਵੀ ਕਰਦਾ ਤੇ ਤਿੱਖਾ ਐਕਸ਼ਨ ਵੀ ਲਵਾਂਗੇ ਜੇਕਰ ਇਸ ਨੂੰ ਵਾਪਸ ਨਾ ਕੀਤਾ ਗਿਆ। ਅਪੀਲ ਕਰਦਾ ਕਿ ਇਸ ਐਕਟ ਨੂੰ ਵਾਪਸ ਕਰਕੇ 12 ਘੰਟਿਆਂ ਦੀ ਥਾਂ ਤੇ 8 ਘੰਟੇ ਕੰਮ ਵਾਲਾ ਜਿਹੜਾ ਐਕਟ ਹੈ, ਉਹ ਲਾਗੂ ਰਹਿਣ ਦਿੱਤਾ ਜਾਵੇ। ਸੋ ਜਿਹੜੇ ਜਿਹੜੇ ਸਾਥੀ ਮੇਰੇ ਨਾਲ ਸਹਿਮਤ ਹੈ ਕਿ ਹਾਂ, 8 ਘੰਟੇ ਕੰਮ ਰਹਿਣਾ ਚਾਹੀਦਾ, ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਜ਼ਰੂਰ। ਇਹਦਾ ਇਫੈਕਟ ਕੀ ਹੋਊਗਾ ਸਾਥੀਓ? ਮੇਰਾ ਗਰੀਬ ਮਜ਼ਦੂਰ ਕੋਲੇ ਮਹਿੰਗਾਈ ਦਾ ਯੁੱਗ ਹੈ, ਕਿੰਨੀ ਕੁ ਖੁਰਾਕ ਖਾ ਲੈਂਦਾ, ਕਿੰਨਾ ਕੁ ਦੁੱਧ ਪੀ ਲੈਂਦਾ, ਕਿੰਨਾ ਕੁ ਘਿਓ ਖਾ ਲੈਂਦਾ। ਮੇਰਾ ਤਾਂ ਪਹਿਲਾਂ ਗਰੀਬ ਮਜ਼ਦੂਰ 8 ਘੰਟੇ ਕੰਮ ਕਰਨ ਵਾਸਤੇ ਸਾਥੀਓ ਮੇਰਾ ਮਨ ਭਰਦਾ, ਕਿਉਂਕਿ ਮੈਂ ਬੇਸ਼ੱਕ ਮਜ਼ਦੂਰੀ ਨਹੀਂ ਕਰਦਾ, ਪਰ ਮੇਰਾ ਮਜ਼ਦੂਰਾਂ ਵਾਸਤੇ ਦਰਦ ਹੈ। ਮੇਰਾ ਗਰੀਬ ਬੰਦਾ ਸਵੇਰੇ ਉੱਠਦਾ, ਚਾਹ ਬਣਾਉਣ ਦਾ ਦੁੱਧ ਮਸਾਂ ਹੁੰਦਾ ਉਹਦੇ ਕੋਲੇ, ਉਹ ਦੁੱਧ ਨਹੀਂ ਪੀਂਦਾ, ਉਹ ਘਿਓ ਨਹੀਂ ਖਾਂਦਾ, ਕਿਉਂਕਿ ਮਹਿੰਗਾਈ ਇੰਨੀ ਹੈ। 350 ਰੁਪਏ ਦੇ ਵਿੱਚ ਜੇ ਮੇਰੀ ਭੈਣ ਕੋਈ ਨਰੇਗਾ ਦਾ ਕੰਮ ਕਰਦੀ ਆ, 260 ਰੁਪਏ ਦੇ ਵਿੱਚ ਉਹ ਕੀ ਲੈ ਕੇ ਆਊਗੀ, ਕੀ ਆਪਦੇ ਬੱਚਿਆਂ ਨੂੰ ਖਵਾਊਗੀ ਤੇ ਕੀ ਆਪ ਖਾਊਗੀ? ਮੈਨੂੰ ਦੁੱਖ ਹੈ, 260 ਰੁਪਏ ਦੇ ਕੇ 8 ਘੰਟਿਆਂ ਦੀ ਥਾਂ ਤੇ 12 ਘੰਟੇ ਕੰਮ ਲਏਗਾ ਤਾਂ ਸਮਝ ਲਓ ਸਾਥੀਓ, ਸਿੱਧਣ ਸਿੱਧਾ ਗੱਲ ਇਹ ਹੈ ਕਿ ਜਿੰਨਾ ਅਸੀਂ ਰੌਲਾ ਪਾਉਂਦੇ ਸੀ ਕਿ ਨਸ਼ਾ ਬੰਦ ਕਰ ਦਿੱਤਾ ਜਾਵੇ, ਇਹ ਸਰਕਾਰ ਨਸ਼ਾ ਨਹੀਂ ਬੰਦ ਕਰ ਰਹੀ, ਇਹ ਸਰਕਾਰ ਨਸ਼ਾ ਨਹੀਂ ਬੰਦ ਕਰ ਰਹੀ, ਉਹਨਾਂ ਨੇ ਨਵੀਂ ਪਾਲਿਸੀ, ਕਿਉਂਕਿ ਭਗਵੰਤ ਮਾਨ ਨੇ ਕਿਹਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਇੱਕ ਨਵੀਂ ਪਾਲਿਸੀ ਲੈ ਕੇ ਆ ਰਿਹਾ। ਉਹ ਨਵੀਂ ਪਾਲਿਸੀ ਕੀ ਸੀ? ਉਹ ਆਹੀ ਸੀ ਕਿ ਮੈਂ ਟਾਈਮ ਵਧਾ ਦੂੰਗਾ ਤੇ ਗਰੀਬ ਵਰਗ ਤੋਂ ਕੰਮ ਹੋਣਾ ਨਹੀਂ। ਜਦੋਂ 8 ਘੰਟੇ ਕੰਮ ਕਰਕੇ ਸਰੀਰ ਦਾ ਕੁਝ ਰਹਿੰਦਾ ਨਹੀਂ ਤੇ 4 ਘੰਟੇ ਜੇ ਹੋਰ ਕੰਮ ਕਰੂਗਾ ਤਾਂ ਉਹਦਾ ਕੀ ਰਹੂਗਾ? ਸੋ ਉਹ 4 ਘੰਟੇ ਕੰਮ ਅਗਰ ਕਰੇਗਾ ਤਾਂ ਉਹਨੂੰ ਨਸ਼ਾ ਕਰਨਾ ਪਵੇਗਾ। ਸੋ ਸਿੱਧਾ ਸਿੱਧਾ ਸਾਥੀਓ, ਮੇਰੇ ਗਰੀਬ ਮਜ਼ਦੂਰ ਪਰਿਵਾਰਾਂ ਨੂੰ ਇਹ ਨਸ਼ੇ ਦੇ ਉੱਪਰ ਲਾ ਰਿਹਾ ਹੈ। ਸੋ ਮੈਂ ਬਹੁਤ ਜਲਦ ਸਾਥੀਓ ਇਸ ਦੇ ਉੱਪਰ ਹਮ ਖਿਆਲੀ ਜਥੇਬੰਦੀਆਂ ਦੇ ਨਾਲ ਮੀਟਿੰਗ ਕਰਕੇ ਇਹਦੇ ਉੱਪਰ ਤਿੱਖਾ ਐਕਸ਼ਨ ਲੈਣ ਜਾ ਰਹੇ ਹਾਂ। ਕਿਹੜੇ ਕਿਹੜੇ ਸਾਥੀ ਸਾਡਾ ਸਾਥ ਦੇਣਗੇ, ਕਿਹੜੇ ਕਿਹੜੇ ਸਾਥੀ ਸਾਡੇ ਨਾਲ ਨੇ, ਕਿਉਂਕਿ ਸਾਥੀਓ ਜਿਹਨੂੰ ਪਸੀਨਾ ਨਹੀਂ ਆਇਆ ਉਹ ਪਸੀਨੇ ਦੀ ਮੁਸ਼ਕ ਨਹੀਂ ਜਾਣਦਾ। ਜਿਹਨੇ ਗਰੀਬੀ ਨਹੀਂ ਦੇਖੀ ਉਹਨੂੰ ਗਰੀਬੀ ਦਾ ਨਹੀਂ ਪਤਾ, ਜਿਹਨੇ ਲੇਬਰ ਕੀਤੀ ਨਹੀਂ ਉਹਨੂੰ ਲੇਬਰ ਦਾ ਨਹੀਂ ਪਤਾ। ਭਗਵੰਤ ਮਾਨ ਨੇ ਲੇਬਰ ਨਹੀਂ ਕੀਤੀ, ਉਹਨੂੰ ਲੇਬਰ ਦਾ ਕੀ ਪਤਾ?
ਸੋ ਲੇਬਰ ਐਕਟ ਬਣਾਉਣ ਵਾਲਿਆਂ ਨੇ ਕਿਤੇ ਲੇਬਰ ਕੀਤੀ ਹੋਵੇ, ਲੇਬਰ ਦਾ ਦਰਦ ਜਾਣਿਆ ਹੋਵੇ, ਫਿਰ ਤਾਂ ਮੈਂ ਮੰਨ ਲਾਂ ਕਿ ਲੇਬਰ ਐਕਟ ਸਹੀ ਬਣਾਇਆ ਹੋਊ। ਫੈਕਟਰੀਆਂ ਦੇ ਵਿੱਚ ਮੇਰੇ ਮਜ਼ਦੂਰ ਕੰਮ ਕਰਦੇ ਆ, ਉਹਨਾਂ ਦੇ ਬਹੁਤ ਵਾਰੀ ਅੰਗ ਕੱਟੇ ਜਾਂਦੇ ਆ, ਹੱਥ ਕੱਟਿਆ ਜਾਂਦਾ, ਲੱਤ ਕੱਟੀ ਜਾਂਦੀ ਆ। ਕਿਸੇ ਨੇ ਉਹਦਾ ਬੀਮੇ ਬਾਰੇ ਸੋਚਿਆ? ਨਹੀਂ ਸੋਚਿਆ ਕਿ ਉਹਨਾਂ ਦਾ ਬੀਮਾ ਹੋਣਾ ਚਾਹੀਦਾ। ਬਹੁਤ ਸਾਰੇ ਮੇਰੇ ਮਜ਼ਦੂਰ ਕੰਮ ਕਰਦੇ ਮਰ ਜਾਂਦੇ ਆ, ਕੱਚੇ ਕਾਮੇ ਮਰ ਜਾਂਦੇ ਆ, ਤਾਂ ਉਹਨਾਂ ਦਾ ਕਦੇ ਬੀਮਾ ਹੋਇਆ ਕਿ ਤਾਂ ਕਿ ਸਾਡੀ ਜਿਹੜੀ ਮਗਰ ਭੈਣ ਰਹਿ ਗਈ ਜਾਂ ਉਹਦੀ ਮਾਂ ਰਹਿ ਗਈ, ਉਹਦਾ ਪਰਿਵਾਰ ਰਹਿ ਗਿਆ, ਘੱਟੋ ਘੱਟ ਉਹ ਆਪਣਾ ਪੇਟ ਪਾਲ ਸਕਣ? ਸੋ ਇਸ ਕਰਕੇ ਪੰਜਾਬ ਦੀ ਜੋ ਮਾਨ ਸਰਕਾਰ ਹੈ, ਮੈਂ ਅੱਜ ਇਸ ਲਾਈਵ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਮਜ਼ਦੂਰ ਵਿਰੋਧੀ ਸਰਕਾਰ ਹੈ, ਮਜ਼ਦੂਰਾਂ ਦੇ ਉੱਤੇ ਤਾਨਾਸ਼ਾਹੀ ਕਰਦੀ ਹੈ, ਮਜ਼ਦੂਰਾਂ ਨਾਲ ਧੱਕਾ ਕਰਦੀ ਹੈ। ਔਰ ਖਾਸ ਗੱਲ ਦੱਸਾਂ, ਹੁਣ ਤੱਕ ਭਗਵੰਤ ਮਾਨ ਨੇ ਪਿਛਲੇ 7 ਸਾਲਾਂ 'ਚ ਐਮਪੀ ਰਹਿੰਦਿਆਂ ਹੋਇਆਂ ਤੇ ਹੁਣ 1.75 ਸਾਲ ਮੁੱਖ ਮੰਤਰੀ ਰਹਿੰਦਿਆਂ ਹੋਇਆਂ ਉਹਦੇ ਮੂੰਹ ਦੇ ਵਿੱਚੋਂ ਮਜ਼ਦੂਰ ਸ਼ਬਦ ਕਦੇ ਨਿਕਲੇ ਨਹੀਂ। ਪਹਿਲਾਂ ਵਾਲੀਆਂ ਸਰਕਾਰਾਂ ਸੀ, ਚਾਹੇ ਮਾੜੀਆਂ ਸੀ, ਚੰਗੀਆਂ ਸੀ, ਪਰ ਇਹਨਾਂ ਨਾਲੋਂ 100 ਗੁਣਾ ਚੰਗੀਆਂ ਸੀ ਮੇਰੇ ਮਜ਼ਦੂਰ ਵਰਗ ਵਾਸਤੇ। ਸੋ ਕਿਹੜੇ ਕਿਹੜੇ ਸਾਥੀ ਇਸ ਗੱਲ ਦੇ ਨਾਲ ਮੇਰੇ ਨਾਲ ਸਹਿਮਤ ਹੈ, ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਸਾਥੀਓ, ਸਾਡਾ ਇਹ ਮਜ਼ਦੂਰਾਂ ਦਾ 12 ਘੰਟੇ ਵਾਲਾ ਕੰਮ ਕਿਸੇ ਨੈਸ਼ਨਲ ਮੀਡੀਆ ਨੇ ਨਹੀਂ ਦਿਖਾਉਣਾ, ਕਿਸੇ ਹੋਰ ਚੈਨਲ ਨੇ ਨਹੀਂ ਦਿਖਾਉਣਾ। ਬਹੁਤ ਸਾਰੇ ਚੈਨਲ ਬਣੇ ਹੋਏ ਆ ਲੋਕਾਂ ਦੇ, ਹੋਰ ਖਬਰਾਂ ਲੱਗ ਜਾਣਗੀਆਂ, ਪਰ ਮਜ਼ਦੂਰ ਦੀ ਖਬਰ ਕੋਈ ਨਹੀਂ ਲਾਉਂਦਾ। ਸੋ ਇਸ ਕਰਕੇ ਸਾਥੀਓ, ਤੁਹਾਡਾ ਇਹ ਭਰਾ ਹਰਵਿੰਦਰ ਅਟਵਾਲ ਇਸ ਪੇਜ ਦੇ ਰਾਹੀਂ ਤੁਹਾਨੂੰ ਨਵੀਆਂ-ਨਵੀਆਂ ਗੱਲਾਂ, ਨਵੇਂ-ਨਵੇਂ ਵਿਸ਼ਿਆਂ ਤੇ ਗੱਲਬਾਤ ਕਰਦਾ ਰਹਿੰਦਾ। ਸੋ ਪਲੀਜ਼ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਪੇਜ ਨੂੰ ਲਾਈਕ ਫਾਲੋ ਕਰ ਲਿਓ, ਠੀਕ ਹੈ ਜੀ, ਤਾਂ ਕਿ ਆਪਾਂ ਬਹੁਤ ਜਲਦੀ ਇਸ ਮਜ਼ਦੂਰ ਦਾ ਜਿਹੜਾ 12 ਘੰਟਿਆਂ ਦਾ ਸਮਾਂ ਕੀਤਾ ਹੈ, ਉਹਨੂੰ 8 ਘੰਟੇ ਕਰਾਉਣ ਲਈ ਇੱਕ ਲੜਾਈ ਜਿਹੜੀ ਜਲਦੀ ਛੇੜਨ ਜਾ ਰਹੇ ਹਾਂ। ਉਹਦੇ ਵਿੱਚ ਮੈਨੂੰ ਸਾਰੇ ਸਾਥੀਆਂ ਦਾ ਸਾਥ ਚਾਹੀਦਾ। ਪੂਰੇ ਪੰਜਾਬ ਦੇ ਸਾਥੀਆਂ ਨੂੰ ਅਪੀਲ ਕਰਦਾ, ਮਜ਼ਦੂਰ ਵਰਗ ਨੂੰ, ਸਾਰੀਆਂ ਯੂਨੀਅਨਾਂ ਨੂੰ, ਚਾਹੇ ਰੇਹੜੀ ਯੂਨੀਅਨ ਹੈ, ਚਾਹੇ ਉਹ ਰਿਕਸ਼ਾ ਯੂਨੀਅਨ ਹੈ, ਚਾਹੇ ਉਹ ਮੈਂ ਕਹਾਂ ਪੱਲੇਦਾਰ ਯੂਨੀਅਨ ਹੈ, ਜਿਹੜੀ ਵੀ ਯੂਨੀਅਨ ਹੈ ਸਾਡੀ ਮਜ਼ਦੂਰਾਂ ਦੀ, ਕਿਰਪਾ ਕਰਕੇ ਉਹ ਮੇਰੇ ਨਾਲ ਸੰਪਰਕ ਜ਼ਰੂਰ ਕਰਨ, ਮੇਰਾ ਸਾਥ ਜ਼ਰੂਰ ਦੇਣ, ਤਾਂ ਕਿ ਆਪਾਂ ਇਸ ਲੜਾਈ ਨੂੰ ਵੱਡੀ ਕਰ ਸਕੀਏ, ਲੜ ਸਕੀਏ। ਸੋ ਇੰਨੇ ਸ਼ਬਦਾਂ ਦੇ ਨਾਲ ਮੈਂ ਆਪ ਸਭ ਦਾ ਧੰਨਵਾਦ ਕਰਦਾ ਤੇ ਇੱਕੋ ਇੱਕ ਬੇਨਤੀ ਕਰਦਾ ਕਿ ਇੱਕ ਤਾਂ ਸਾਡੇ ਉੱਤੇ ਚੋਰ ਫੜੋ ਰਿਜ਼ਰਵੇਸ਼ਨ ਮੋਰਚਾ, ਜਿਹੜੇ ਜਨਰਲ ਲੋਕ ਸਾਡੇ ਹੱਕਾਂ ਨੂੰ ਖਾ ਰਹੇ ਆ, ਅਸੀਂ ਉਹਦੇ ਨਾਲ ਲੜ ਰਹੇ ਹਾਂ, ਤੇ ਦੂਜਾ ਹੁਣ ਸਾਡੇ ਚਾਚੇ ਦੇ ਮੁੰਡੇ, ਸਾਡੇ ਭਰਾ, ਉਹ ਸਾਡੇ ਹੱਕਾਂ ਦੇ ਉੱਤੇ ਡਾਕਾ ਮਾਰਨ ਲਈ ਤਿਆਰ ਬੈਠੇ ਨੇ, ਦੋ। ਤੇ ਤੀਜਾ ਸਾਨੂੰ ਪੰਜਾਬ ਦੀ ਸਰਕਾਰ ਨੇ 12 ਘੰਟੇ ਮਜ਼ਦੂਰ ਦਾ ਟਾਈਮ ਕਰਕੇ ਇਹਨੇ ਸਾਡਾ ਖੂਨ ਚੋੜਨ ਦਾ ਕੰਮ ਕੀਤਾ। ਸੋ ਸਾਥੀਓ, ਲੋੜ ਆ ਤੁਹਾਨੂੰ ਤਕੜੇ ਹੋਣ ਦੀ, ਲੋੜ ਆ ਤੁਹਾਨੂੰ 2024 ਦੇ ਵਿੱਚ ਇਹਨਾਂ ਨੂੰ ਜਵਾਬ ਦੇਣ ਦੀ, ਲੋੜ ਹੈ ਆਪਦੀ ਵੋਟ ਦਾ ਸਹੀ ਇਸਤੇਮਾਲ ਕਰਕੇ ਅਸੀਂ ਆਪਣੇ ਲੋਕਾਂ ਨੂੰ ਜਿਤਾ ਕੇ ਸਰਕਾਰ 'ਚ ਭੇਜੀਏ, ਨਾ ਕਿ ਹੁਣ ਬਹੁਤ ਦੇਖ ਲਏ, ਆਮ ਆਦਮੀ ਵਾਲੇ ਵੀ ਦੇਖ ਲਏ, ਅਕਾਲੀ ਵੀ ਦੇਖ ਲਏ, ਕਾਂਗਰਸ ਵੀ ਦੇਖ ਲਏ, ਸਾਰੇ ਹੀ ਦੇਖ ਲਏ। ਸੋ ਹੁਣ ਜ਼ਰੂਰਤ ਆ ਭਾਈ ਆਪਾਂ ਨੂੰ ਆਪਣੇ ਲੋਕ, ਆਪਣਾ ਕੋਈ ਚਿਹਰਾ, ਆਪਣਾ ਕੋਈ ਯੋਗ ਲੀਡਰ ਸਰਕਾਰ ਦੇ ਵਾਲੇ ਪਾਸੇ, ਵਿਧਾਨ ਸਭਾ ਵਾਲੇ ਪਾਸੇ, ਜੋ ਬਾਬਾ ਸਾਹਿਬ ਅੰਬੇਡਕਰ ਕਹਿ ਕੇ ਗਏ ਆ, ਜਿੰਨਾ ਚਿਰ ਅਸੀਂ ਵਿਧਾਨ ਸਭਾ ਦੇ ਵਿੱਚ ਨਹੀਂ ਜਾਂਦੇ, ਅਸੀਂ ਆਪਣੇ ਜਿਹੜੇ ਹੈਗੇ ਆ ਚੁਣ ਕੇ ਲੋਕ, ਆਜ਼ਾਦ ਸੋਚ ਦੇ ਲੋਕ ਨਹੀਂ ਭੇਜਦੇ, ਓਨਾ ਚਿਰ ਸਾਡੇ ਨਾਲ ਐਦਾਂ ਹੀ ਧੱਕੇਸ਼ਾਹੀਆਂ ਹੋਣਗੀਆਂ, ਸਾਡੀ ਕਿਸੇ ਨੇ ਗੱਲ ਨਹੀਂ ਸੁਣਨੀ। ਸੋ ਸਾਥੀਓ, ਕਿਰਪਾ ਕਰਕੇ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ, ਕਿਉਂਕਿ ਮੈਂ ਮਜ਼ਦੂਰ ਦਾ ਪੁੱਤ ਹਾਂ ਤੇ ਮੈਂ ਮਜ਼ਦੂਰ ਦੀ ਲੜਾਈ ਲੜਨੀ ਚਾਹੁੰਦਾ। ਸੋ ਕੌਣ ਕੌਣ ਮੇਰਾ ਸਾਥ ਦੇਊਗਾ, ਉਹ ਮੈਨੂੰ ਕਮੈਂਟ ਜ਼ਰੂਰ ਕਰੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇ। ਇੰਨੇ ਸ਼ਬਦਾਂ ਦੇ ਨਾਲ ਹਰਵਿੰਦਰ ਸਿੰਘ ਅਟਵਾਲ ਤੋਂ ਕੋਈ ਸ਼ਬਦ ਗਲਤ ਵੱਧ ਘੱਟ ਨਿਕਲ ਗਿਆ ਹੋਵੇ ਤਾਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ ਸਾਥੀਓ। ਧੰਨਵਾਦ ਜੀ।